ਰੈਸਟ ਕਰ ਲੈਣੀ ਸੀ, ਕਿਉਂ ਕੰਮ ਲੱਗੀ ਹੈ ਤੂੰ?
ਇਹ ਕਿੰਨਾ ਕੁ ਕੰਮ ਆ ਕਿਤੇ, ਨਾਲੇ ਦੀਦੀ ਨਾਲ ਮਾੜੀ ਮੋਟੀ ਹੈਲਪ ਤੇ ਕਰਾਵਾਂ, ਉਹ ਤੇ ਸਗੋਂ ਕਰਨ ਨਹੀਂ ਦਿੰਦੇ ਕੋਈ ਕੰਮ। ਤੇ ਦੀਦੀ ਅੰਦਰ ਹੀ ਆ?
ਹਾਂ ਹਾਂ, ਦੀਦੀ ਰਸੋਈ 'ਚ ਕੰਮ ਲੱਗੇ ਆ, ਤਾਂ ਹੀ ਤੇ ਮੈਂ ਤੇਰੇ ਵੱਲ ਆਇਆ ਵਾਂ।
ਅੱਛਾ,
ਤੇ ਉਹ ਜੂਸ ਪੀਣ ਚੱਲੀਏ, ਮਾਰਾਂ ਕੋਈ ਬਹਾਨਾ ਬਾਜ਼ਾਰ ਜਾਣ ਦਾ?
ਬਹਾਨਾ ਛੱਡੋ ਤੁਸੀਂ, ਮੈਨੂੰ ਤਾਂ ਟੈਨਸ਼ਨ ਹੁੰਦੀ ਆ।
ਹੁਣ ਕਾਹਦੀ ਟੈਨਸ਼ਨ, ਕਿਉਂ, ਕੀ ਹੋ ਗਿਆ?
ਦੀਦੀ ਫੋਟੋ ਮੰਗਦੇ ਪਏ ਸੀਗੇ ਤੇ ਫੋਟੋ ਤੇ ਮੈਂ ਕਿਸੇ ਤਰੀਕੇ ਵਿਖਾਤੀ ਆ। ਤੇ ਹੁਣ
ਫੋਟੋ ਵਿਖਾਤੀ?
ਹਾਂਜੀ,
ਫੋਟੋ ਕਿਹਦੇ ਨਾਲ ਵਿਖਾਤੀ?
ਟੈਨਸ਼ਨ ਨਾ ਲਓ ਤੁਸੀਂ, ਜੀਤੇ ਨੂੰ ਕਹਿ ਕੇ ਨਾ AI ਨਾਲ ਬਣਾਤੀ ਸੀ ਮੈਂ।
ਅੱਛਾ ਅੱਛਾ, ਚੱਲ ਕੋਈ ਤੇ ਫਾਇਦਾ ਹੈਗਾ ਟੈਕਨੋਲੋਜੀ ਦਾ।
ਉਹ ਤੇ ਹੈਗਾ ਵਾ,
ਹਾਂ
ਪਰ ਇੱਕ ਟੈਨਸ਼ਨ ਹੋਰ ਆ ਨਾ, ਦੀਦੀ ਕਹਿੰਦੇ ਮੇਰੀ ਫੋਨ ਤੇ ਗੱਲ ਕਰਾ, ਤੇ ਗੱਲ ਮੈਂ ਕਿੱਦਾਂ ਕਰਾ ਦਾਂ? ਤੁਹਾਡੀ ਆਵਾਜ਼ ਤਾਂ ਦੀਦੀ ਨੇ 1 ਮਿੰਟ ਵਿੱਚ ਪਛਾਣ ਲੈਣੀ ਆ।
ਆਹੋ ਯਾਰ, ਹੁਣ ਮੈਂ ਥੋੜੀ ਗੱਲ ਕਰੂੰਗਾ ਉਹਦੇ ਨਾਲ, ਕਿਤੇ ਆ ਨਾ ਜਾਏ ਕੋਈ ਇੱਧਰ। ਆਪਾਂ ਇੱਕ ਤਰੀਕਾ ਕਰਦੇ ਹਾਂ,
ਉਹ ਕੀ ਆ?
ਮੈਂ ਆਪਣੇ ਕਿਸੇ ਦੋਸਤ ਨੂੰ ਮਨਾਉਣਾ ਆ ਤੇ ਦੋਸਤ ਨਾਲ ਗੱਲ ਕਰਾ ਦੀ। ਫੋਨ ਤੇ ਗੱਲ ਹੀ ਕਰਾਉਣੀ ਆ ਨਾ ਬਸ।
ਚਲੋ ਠੀਕ ਆ, ਫਿਰ ਸਾਰੀ ਗੱਲ ਸਮਝਾ ਦਿਓ ਉਹਨੂੰ।
ਤੂੰ ਇੱਕ ਕੰਮ ਕਰ, ਆ ਮੈਂ ਤੈਨੂੰ WhatsApp ਕਰ ਦੇਣਾ ਆਪਣੇ ਦੋਸਤ ਦਾ ਨੰਬਰ, ਚੰਗਾ?
ਹੂੰ,
ਤੇ ਇਹਨੂੰ ਫੋਨ ਲਾ ਲਈ, ਇਹਨੂੰ ਮੈਂ ਹੁਣੇ ਫੋਨ ਕਰਕੇ ਸਾਰੀ ਗੱਲ ਸਮਝਾ ਦਿੰਦਾ ਵਾ ਵੀ ਇੱਦਾਂ ਇੱਦਾਂ ਕਰਕੇ ਫੋਨ ਆਊਗਾ ਤੈਨੂੰ।
ਚਲੋ ਠੀਕ ਆ।
ਕਰਤਾ ਸੈਂਡ। ਕੀ ਕੀ ਕਰਨਾ ਪੈਣ ਡਿਆ ਵਾ ਯਾਰ। ਮੇਰੀ ਗੱਲ ਸੁਣ, ਕਿਸੇ ਬਹਾਨੇ ਬਾਹਰ ਬਾਜ਼ਾਰ ਜਾਂਦੇ ਆ, ਜੂਸ ਪੀ ਕੇ ਆਉਂਦੇ ਚੱਲ।
ਨਹੀਂ, ਮੇਰਾ ਦਿਲ ਨਹੀਂ ਕਰਦਾ ਪਿਆ। ਇੱਕ ਵਾਰੀ ਗੱਲ ਹੋ ਜਾਣਾ, ਫਿਰ ਮੈਂ ਟੈਨਸ਼ਨ ਫ੍ਰੀ ਹੋਣਾ, ਫਿਰ ਕੱਲ੍ਹ ਨੂੰ ਜਾਵਾਂਗੇ ਆਪਾਂ ਬਾਜ਼ਾਰ,
ਚੱਲ ਠੀਕ ਆ।
ਫਿਰ ਕੋਈ ਦੀਦੀ ਦਾ ਸਵਾਲ ਵੀ ਨਹੀਂ ਰਹੇਗਾ।
ਨਾਲੇ ਤੂੰ ਵੀ ਥੋੜ੍ਹੀ ਜਿਹੀ ਕਾਹਲੀ ਪਾ ਨਾ ਕਿ ਮੈਂ ਵਾਪਸ ਜਾਣਾ ਵਾਪਸ ਜਾਣਾ, ਮੰਮੀ ਇਕੱਲੇ ਆ, ਇੱਥੇ ਬੈਠੀ ਰਹੇਂਗੀ ਤੇ ਫਿਰ ਤਾਂ ਕੋਈ ਨਾ ਕੋਈ ਸਿਆਪਾ ਪੈਣਾ ਹੀ ਆ। ਮੈਨੂੰ ਤਾਂ ਇਹੋ ਗੱਲ ਦਾ ਟੈਨਸ਼ਨ ਆ।
ਕੀ ਕਰਾਂ ਹੁਣ, ਜਾਣ ਦਾ ਵੀ ਨਹੀਂ ਦਿਲ ਕਰਦਾ ਤੇ ਰਹਿਣ ਦਾ ਵੀ ਨਹੀਂ, ਸਮਝ ਨਹੀਂ ਆਉਂਦੀ ਰਵਾਂ ਕਿ ਜਾਵਾਂ।
ਕੋਈ ਗੱਲ ਨਹੀਂ, ਮੈਂ ਉੱਥੇ ਆ ਜਾਇਆ ਕਰੂੰਗਾ ਮਿਲਣ ਕਿਸੇ ਬਹਾਨੇ।
ਚਲੋ ਠੀਕ ਹੈ।
ਹਾਂ ਚੱਲ, ਲਿਆ ਲੈ ਜਾ ਚਾਦਰਾਂ ਜੀਆਂ।
ਨਹੀਂ ਨਹੀਂ, ਮੈਂ ਲੈ ਜਾਂਦੀ ਹਾਂ, ਤੁਸੀਂ ਜਾਓ। ਦੀਦੀ ਕਹਿਣਗੇ ਪਲਾਟ ਵਿੱਚ ਕਰ ਜੇ, ਮੈਂ ਉਹਨਾਂ ਨੂੰ ਕਿਹਾ ਮੈਂ ਚਾਦਰਾਂ ਲਾ ਕੇ ਆਉਣੀ ਆ।
ਅੱਛਾ ਚੱਲ ਫੜ ਫਿਰ ਲੈ ਆਈ।
ਰਹਿਣ ਦਿਓ, ਐਵੇਂ ਸ਼ੱਕ ਕਰਨਗੇ।
ਹੂੰ।
ਕੀ ਕੀ ਕਰਨਾ ਪੈਣ ਡਿਆ ਸਾਨੂੰ।
ਸੰਦੀਪ, ਕੀ ਕਰਨ ਡਈ ਆ?
ਕੁਝ ਨਹੀਂ, ਫੋਨ ਚਲਾਉਣ ਨਹੀਂ ਸੀ।
ਮੈਂ ਕਹਿਣੀ ਆ, ਵੇਲਾ ਕਿੰਨਾ ਟਾਈਮ ਹੋ ਗਿਆ ਵਾ ਤੇ ਮਨਜੋਤ ਅਜੇ ਤੱਕ ਆਇਆ ਨਹੀਂ ਆ।
ਤੇ ਦੀਦੀ ਫੋਨ ਕਰਕੇ ਪੁੱਛ ਲੈਣਾ ਸੀ ਉਹਨੂੰ।
ਫੋਨ ਨਹੀਂ ਮੈਂ ਕੀਤਾ ਉਹਨੂੰ। ਤੂੰ ਲਾ ਹਾਂ ਆਪਣੇ ਵਾਲੇ ਤੋਂ ਭਲਾ ਉਹਨੂੰ।
ਲਗਾਉਣੀ ਆ।
ਕਿੱਥੇ ਰਹਿ ਗਿਆ ਵਾ? 5 ਵਜੇ ਚੱਲੇ ਆ।
ਦੀਦੀ, ਫੋਨ ਨਹੀਂ ਚੁੱਕਣ ਡਿਆ ਉਹ।
ਹਾਏ, ਇੰਨਾ ਟਾਈਮ ਤਾਂ ਕਦੀ ਲਾਉਂਦਾ ਨਹੀਂ ਹੁੰਦਾ।
ਚਲੋ ਕੋਈ ਗੱਲ ਨਹੀਂ, ਆ ਜਾਊਗਾ, ਟੈਨਸ਼ਨ ਕਿਉਂ ਲੈਂਦੇ ਜੇ?
ਸੰਦੀਪ, ਟੈਨਸ਼ਨ ਵੀ ਤੇ ਹੋ ਹੀ ਜਾਂਦੀ ਆ, ਤੈਨੂੰ ਪਤਾ ਵਾ ਹੁਣ ਜਵਾਨ ਹੋਇਆ ਵਾ ਤੇ ਮੁੰਡੇ ਮੁੰਡੇ ਅੱਜ ਕੱਲ੍ਹ ਦੇ ਕਿੰਨੇ ਪੁੱਠੇ ਸਿੱਧੇ ਕੰਮ ਕਰਦੇ ਆ। ਮੈਨੂੰ ਤਾਂ ਕਦੀ ਕਦੀ ਡਰ ਲੱਗਦਾ ਵਾ ਵੀ ਕਾਲਜ ਜਾਂਦਾ ਵਾ ਤੇ ਮੁੰਡਿਆਂ ਨਾਲ ਕਿਤੇ ਪੁੱਠੇ ਰਾਹ ਨਾ ਪੈ ਜੇ।
ਦੀਦੀ, ਇਦਾਂ ਨਾ ਸੋਚਿਆ ਕਰੋ, ਆਪਣਾ ਮਨਜੋਤ ਨਾ ਬਹੁਤ ਸਿਆਣਾ ਵਾ, ਗਲਤ ਕੰਮ ਨਹੀਂ ਕਰਦਾ ਕੋਈ ਵੀ ਤੇ ਨਾ ਹੀ ਪੁੱਠੇ ਰਾਹ ਪਏਗਾ।
ਚਲੋ, ਮੈਂ ਤੇ ਮਹਾਰਾਜ ਗਾੜੀ ਇਹੋ ਹੱਥ ਜੋੜਦੀ ਆ ਵੀ ਬਾਬਾ ਕਿਤੇ ਮੱਤ ਰੱਖੀ ਸਿੱਧੀ ਇਹਨਾਂ ਦੀ। ਤੇ ਤੂੰ ਮੈਨੂੰ ਇਹ ਦੱਸ, ਲਾ ਹਾਂ ਫੋਨ ਉਹਨੂੰ ਪ੍ਰਾਹੁਣੇ ਆਪਣੇ ਨੂੰ, ਜੇ ਚੁੱਕ ਲੈਂਦਾ ਵਾ ਤੇ ਕਰਾ ਮੇਰੀ ਗੱਲ ਉਹਦੇ ਨਾਲ।
ਚਲੋ ਠੀਕ ਆ, ਗੱਲ ਵੀ ਕਰਾ ਦੇਣੀ ਤੁਹਾਡੀ। ਹੈਲੋ, ਸਤਿ ਸ਼੍ਰੀ ਅਕਾਲ। ਉਹ ਤੁਹਾਨੂੰ ਮੈਂ ਕਿਹਾ ਸੀ ਨਾ ਕਿ ਦੀਦੀ ਨੇ ਗੱਲ ਕਰਨੀ ਤੁਹਾਡੇ ਨਾਲ। ਹਾਂਜੀ, ਆ ਕਰਿਓ ਗੱਲ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਹੈਲੋ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਬਸ ਆਪਣਾ ਵੀ ਵਧੀਆ। ਹੋਰ ਕਿੱਦਾਂ ਚੱਲਦਾ ਤੁਹਾਡਾ ਕੰਮ ਕਾਰ?
ਹਾਂਜੀ, ਵਧੀਆ ਚੱਲਦਾ ਪਿਆ ਜੀ, ਬਸ ਆਏ ਹਾਂ ਦਿਹਾੜੀ।
ਠੀਕ ਹੈ, ਠੀਕ ਹੈ। ਤੇ ਸੰਦੀਪ ਕਹਿੰਦੀ ਮੈਨੂੰ ਫੋਨ ਹੀ ਬਹੁਤ ਘੱਟ ਕਰਦੇ ਆ, ਤੇ ਮੈਂ ਤੇ ਕਿੱਦਣ ਦੀ ਉਹਨੂੰ ਕਹਿਣ ਡਈ ਸੀ ਵੀ ਮੇਰੀ ਗੱਲ ਕਰਾ, ਤੇ ਤੁਸੀਂ ਕਹਿੰਦੇ ਬਿਜੀ ਬੜੇ ਰਹਿੰਦੇ ਹੋ।
ਹਾਂਜੀ ਦੀਦੀ, ਕੰਮ ਹੀ ਇੱਦਾਂ ਦਾ ਕਿ ਟਾਈਮ ਟੂਮ ਬੜਾ ਘੱਟ ਲੱਗਦਾ ਆ। ਇੱਕ ਜਿੱਥੇ ਡਿਊਟੀ ਆ ਨਾ, ਉੱਥੇ ਨੈਟਵਰਕ ਬੜਾ ਘੱਟ ਆਉਂਦਾ ਆ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਤੁਹਾਡੀ ਆਉਣ ਦੀ ਪਲੈਨਿੰਗ ਕਦੋਂ ਦੀ ਹੈ?
ਆਉਣ ਦਾ ਦੀਦੀ ਮੈਂ ਆਪ ਬੜਾ ਕਾਹਲਾ ਪਿਆ ਵਾਂ, ਪਰ ਸਾਹਿਬ ਛੁੱਟੀ ਦੇਣਗੇ ਤਾਂ ਫੇਰ ਹੀ ਆ ਨਾ। ਮੇਰਾ ਆਪ ਸੰਦੀਪ ਨੂੰ ਮਿਲਣ ਨੂੰ ਬੜਾ ਜੀਅ ਕਰਨ ਡਿਆ ਆ, ਪਰ ਇੱਦਾਂ ਹੀ ਆ ਨਾ, ਛੁੱਟੀ ਨਹੀਂ ਮਿਲਣ ਡਈ।
ਚਲੋ ਫਿਰ ਵੀ ਹੁਣ ਤੁਹਾਨੂੰ ਪਤਾ ਹੀ ਆ ਸੰਦੀਪ ਨੂੰ ਲੋੜ ਆ ਤੁਹਾਡੀ, ਤੇ ਕਰੋ ਸਾਹਿਬ ਦਾ ਤਿਰਲਾ ਮੈਂ।
ਹਾਂਜੀ ਹਾਂਜੀ, ਪੂਰੀ ਕੋਸ਼ਿਸ਼ ਆ ਜੀ। ਹੁਣ ਭਾਵੇਂ ਮੈਨੂੰ ਅਸਤੀਫਾ ਨਾ ਦੇਣਾ ਪਵੇ, ਆ ਜਾਣਾ ਮੈਂ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਏਦਾਂ ਵੀ ਨਹੀਂ ਕਰਨਾ ਵੀ ਜਿਹੜਾ ਮੁੜ ਕੇ ਫਿਰ ਜਾਣਾ ਵੀ ਆ, ਰੋਜੀ ਰੋਟੀ ਆ, ਮੁੜ ਕੇ ਕੱਲ ਨੂੰ ਫਿਰ ਜਾਣਾ ਵੀ ਆ।
ਹਾਂਜੀ ਹਾਂਜੀ, ਮੈਂ ਵੀ ਉੱਦਾਂ ਹੀ ਮਜ਼ਾਕ ਲੱਗਾ।
ਗੇਟ ਖੜਕਣ ਡਿਆ, ਜਾ ਖੋਲ ਕੇ ਆ।
ਦੀਦੀ, ਮੈਨੂੰ ਕੀ ਪਤਾ ਕੌਣ ਹੋਏਗਾ, ਕੋਈ ਗੱਲ ਨਹੀਂ, ਤੁਸੀਂ ਖੋਲੋ ਗੇਟ।
ਮਨਜੋਤ ਹੀ ਹੋਣਾ ਵਾ, ਹੋਰ ਕੌਣ ਹੋਣਾ ਵਾ? ਗਲੀ ਗਵਾਂਢ ਨਹੀਂ ਕੋਈ ਵੀ ਆਉਂਦਾ, ਜਾ ਖੋਲ ਕੇ ਆ। ਮੈਂ ਫੋਨ ਤੇ ਗੱਲ ਕਰਨ ਡਈ ਆ, ਜਾ ਮੇਰਾ।
ਚਲੋ ਖੋਲ ਕੇ ਆਉਣੀ ਮੈਂ।
ਹਾਂਜੀ ਦੀਦੀ, ਮੈਂ ਵੀ ਉਹੀ ਕਹਿਣ ਡਿਆ ਸੀ ਕਿ ਰੋਜੀ ਰੋਟੀ ਤਾਂ ਕਮਾਉਣੀ ਆ, ਨੌਕਰੀ ਕਿੱਥੋਂ ਛੱਡੀ ਜਾਂਦੀ।
ਹਾਂਜੀ ਹਾਂਜੀ।
ਨੌਕਰੀ ਦੇ ਸਿਰ ਦੇ ਉੱਤੋਂ ਤਾਂ ਨਾ ਰੋਟੀ ਖਵਾਉਣੀ ਹੈ।
ਤੇ ਹੋਰ ਮੰਮੀ ਤੁਹਾਡੀ ਦੇ ਨਾਲ ਹੋਈ ਗੱਲ ਤੁਹਾਡੀ?
ਚਲੋ ਠੀਕ ਆ ਦੀਦੀ, ਮੈਨੂੰ ਸਾਹਿਬ ਬੁਲਾਉਣ ਡੇ ਅਤੇ ਮੈਂ ਬਾਅਦ 'ਚੋਂ ਕਰਦਾ।
ਚਲੋ ਠੀਕ ਆ, ਠੀਕ ਆ, ਓਕੇ ਜੀ।
ਮਨਜੋਤ, ਕੀ ਗੱਲ ਹੋਈ ਆ?
ਮੰਮੀ, ਬਾਹਰ ਡਿੱਗ ਪਏ, ਸੱਟ ਬੜੀ ਲੱਗ ਗਈ, ਬਾਂਹ ਬੜੀ ਦਰਦ ਹੁੰਦੀ।
ਚਲ ਆ ਅੰਦਰ।
ਕਿੱਥੇ ਵੱਜਾ ਸੀ?
ਬਾਹਰ ਡਿੱਗ ਪਿਆ ਸੀ, ਦਰਦ ਬੜੀ ਹੁੰਦੀ, ਬਹਿਣਾ ਨਹੀਂ।
ਮਨਜੋਤ ਦੱਸਦਾ ਨੀ ਕਿੱਥੇ ਵੱਜਾ ਵਾ, ਸੱਟ ਕਿੱਦਾਂ ਲੱਗੀ ਆ, ਗੱਲ ਦੱਸ ਮੈਨੂੰ।
ਆਏ ਮੰਮੀ, ਮੁੰਡਾ ਜਿਹੜਾ ਨਾਲ ਨਹੀਂ ਪੜਦਾ ਮੇਰੇ ਤਰਨ, ਉਹ ਮੋਟਰਸਾਈਕਲ ਤੇ ਲੈ ਕੇ ਗਿਆ ਸੀ ਤੇ ਉਹਨੂੰ ਜਾਚ ਜੂਚ ਹੈ ਨੀ ਗੀ, ਉਹਨੇ ਸੁੱਟ ਦਿੱਤਾ।
ਹਾਂ, ਤੇ ਤੈਨੂੰ ਪਤਾ ਨਹੀਂ ਤੂੰ ਉਹਦੇ ਪਿੱਛੇ ਕਿਉਂ ਬੈਠਾ?
ਮੰਮੀ, ਮੈਨੂੰ ਲੱਗਦਾ ਬਾਂਹ ਟੁੱਟ ਗਈ। ਆਏ
ਤੇ ਤੂੰ ਪੱਟੀ ਪੁੱਟੀ ਕਰਾ ਲਿਆਂਦਾ। ਰੁਕ ਜਾ, ਮੈਂ ਪੱਟੀ ਲੈ ਕੇ ਆਉਣੀ ਹੁਣ।
ਇੱਥੇ ਤੇ ਸੁੱਟਿਆ ਉਹਨੇ।
ਤੂੰ ਇਹਨਾਂ ਪੁੱਠੇ ਕੰਮ ਕਰਦਾ, ਜਦੋਂ ਪਤਾ ਉਹਨੂੰ ਨਹੀਂ ਚਲਾਉਣਾ ਆਉਂਦਾ, ਕਿਉਂ ਬੈਠਾ ਉਹਦੇ ਪਿੱਛੇ?
ਹਾਏ ਮਰ ਗਈ, ਅੱਜ ਨਹੀਂ ਬਚਦੇ।
ਇੱਕ ਗੱਲ ਵਾ, ਮੁੰਡੇ ਦਾ ਸੁਭਾਅ ਤੇ ਬੜਾ ਵਧੀਆ ਲੱਗਾ ਵਾ। ਇੱਕ ਵਾਰੀ ਫੇਰ ਫੋਟੋ ਕੱਢ ਕੇ ਵੇਖਾਂ ਉਹਦੀ ਮੈਂ। ਹੈਂ, ਸੰਦੀਪ ਦੀ ਤੇ ਜਿੰਦਰ ਨਾਲ ਫੋਟੋ ਸੋਹਣੇ ਲੱਗਣ ਡੇ ਉਹਦਾ। ਚੱਲ ਅੱਗੇ ਵੇਖਨੀ ਆ ਭਲਾ। ਲੈ ਇੱਥੇ ਵੀ ਬੜੀ ਦੋਨਾਂ ਜਣਿਆਂ ਨੇ ਜੋੜ ਕੇ ਫੋਟੋ ਖਿਚਾਈ ਆ। ਚੱਲ ਅੱਗੇ ਵੇਖਨੀ ਆ ਭਲਾ। ਹੈਂ, ਇੱਥੇ ਵੀ ਮੈਨੂੰ ਤੇ ਗੱਲ ਕੁਛ ਨਾ ਹੋਰ ਹੀ ਲੱਗਣ ਡਈ ਇੱਥੇ। ਤੇ ਆਹ ਫੋਟੋ ਬੜੀ ਇਹਨੇ ਝਰਨਿਆਂ 'ਚ ਖਿਚਾਈ ਆ, ਬੜੀਆਂ ਬਾਹਾਂ 'ਚ ਬਾਹਾਂ ਪਾਈਆਂ ਦੋਨਾਂ ਜਾਣਿਆਂ ਨੇ, ਬੜੀ ਝੀਲ 'ਚ ਖਲੋਤੇ ਨੇ। ਅੱਛਾ, ਤਾਂਹੀਓ ਬੜਾ ਜੂਸ ਪਲਾ ਪਲਾ ਕੇ ਲਿਆਉਣ ਡੇ ਸੀ ਇਹਨੂੰ। ਪੁੱਛਦੀ ਆ ਨਾ ਜਾ ਕੇ ਇਹਨੂੰ ਵੀ ਸੰਦੀਪ ਆਹ ਕੀ ਚੱਕਰ ਆ, ਪ੍ਰਾਹੁਣੇ ਤੇਰੇ ਨਾਲ ਤੇ ਇੱਕ ਵੀ ਫੋਟੋ ਹੈ ਨਹੀਂ ਤੇਰੀ।
ਮਨਜੋਤ, ਤੂੰ ਬੇਵਕੂਫ ਵਾਲਾ ਕੰਮ ਕਿਉਂ ਕੀਤਾ? ਤੈਨੂੰ ਪਤਾ ਹੈ ਨਾ ਨਹੀਂ ਜਾਚ ਉਹਨੂੰ, ਤੇ ਕਿਉਂ ਬੈਠਾ ਉਹਦੇ ਪਿੱਛੇ?
ਮੰਮੀ, ਮੈਨੂੰ ਪਤਾ ਨਹੀਂ ਤੇ ਮੈਂ ਉਹਦੇ ਮਗਰ ਬਹਿਣਾ ਹੀ ਨਹੀਂ ਸੀ।
ਫੜਾ ਇੱਧਰ ਬਾਂਹ।
ਆਏ, ਮੰਮੀ ਦਰਦ ਬੜੀ ਹੁੰਦੀ ਆ,
ਤੇ ਤੇਲ ਤੇ ਲਾਉਣਾ ਕਿ ਨਹੀਂ? ਪੱਟੀ ਕਰਨੀ, ਫੜਾ ਇੱਧਰ।
ਰਹਿਣ ਦੋ।
ਮਨਜੋਤ, ਇੱਧਰ ਕਰ ਬਾਂਹ, ਪੱਟੀ ਕਰਾ ਆਂਦਾ ਡਾਕਟਰ ਕੋਈ ਫਿਰ।
ਮੰਮੀ, ਬੂਹੇ ਦੇ ਬਾਹਰ ਤੋਂ ਉੱਥੇ ਸੁੱਟਿਆ ਮੈਨੂੰ ਉਹਨੇ।
ਆ ਤੇਲ ਲਾ ਦੀ, ਨਹੀਂ ਦਰਦਾਂ ਵਾਲਾ ਹੀ ਆ।
ਆਏ ਮੰਮੀ ਜੀ ਰਹਿਣ ਦੋ, ਆਪੇ ਠੀਕ ਹੋ ਜਾਣਾ, ਰਹਿਣ ਦੋ।
ਦੀਦੀ ਕਹਿ ਆਪੇ ਕਿੱਦਾਂ ਠੀਕ ਹੋ ਜਾਣਾ ਜਿੰਨਾ ਚਿਰ ਪੱਟੀ ਪੁੱਟੀ ਨਹੀਂ ਕਰੇਗਾ। ਵੈਸੇ ਵੀ ਆ ਤੇਲ ਨਾ ਦਰਦਾਂ ਵਾਲਾ ਵਾ। ਤੇ ਨਾਲੇ ਤੈਨੂੰ ਪਤਾ ਤੇ ਮੰਮੀ ਕਹਿਣ ਵੀ ਡੇ ਸੀਗੇ ਕਿ ਪਤਾ ਨਹੀਂ ਸਵੇਰ ਦਾ ਨਿਕਲਿਆ, ਪਤਾ ਨਹੀਂ ਕਿੱਥੇ ਹੋਊਗਾ। ਮੈਂ ਸਗੋਂ ਕਹਿੰਦੀ ਟੈਨਸ਼ਨ ਨਾ ਲਓ, ਮਨਜੋਤ ਸਾਡਾ ਸਿਆਣਾ ਵਾ। ਹੁਣ ਸੱਟ ਲਵਾ ਕੇ ਬਹਿ ਗਿਆ, ਚੱਜ ਦਾ ਵਾ ਹੁਣ?
ਮੰਮੀ ਜੀ, ਮੈਂ ਜਾਣ ਕੇ ਨਹੀਂ ਲਵਾਈ ਸੱਟ।
ਪਤਾ ਨਹੀਂ ਕਿਹੜੇ ਮੁੰਡਿਆਂ ਨਾਲ ਘੁੰਮਦਾ ਰਹਿਣਾ ਵਾ।
ਆਏ
ਤੇਰੇ ਕੋਲ ਘਰ ਬੈਠਾ ਹੀ ਨਹੀਂ ਜਾਂਦਾ ਹੈਗਾ ਟਿਕ ਕੇ।
ਹੌਲੀ ਕਰੋ, ਹੌਲੀ ਹੌਲੀ ਕਰੋ।
ਨਾਲੇ ਮੇਰੀ ਗੱਲ ਸੁਣ, ਮੰਮੀ ਨਾ ਕਹਿ, ਮਾਸੀ ਕਹਿ ਮੈਨੂੰ। ਹਾਂ, ਦੀਦੀ ਨੇ ਸੁਣ ਲਿਆ ਨਾ ਫੇਰ ਪੰਗਾ ਪਊਗਾ। ਹੁਣ ਸੱਟ ਜਿਹੜੀ ਲੱਗੀ ਦਰਦ ਤੇ ਹੋਣੀ ਆ।
ਆਏ ਮੰਮੀ ਹੌਲੀ ਰਹਿਣ ਦੋ ਤੁਸੀਂ, ਮੈਂ ਆਪੇ ਕਰ ਲੈਣਾ।
ਨਹੀਂ, ਤੂੰ ਰਹਿਣ ਦੇ।
ਮੰਮੀ ਰਹਿਣ ਦੋ, ਦਰਦ ਬੜੀ ਹੁੰਦੀ ਜੇ।
ਤੇ ਮਨਜੋਤ, ਹੁਣ ਸੱਟ ਲੱਗੀ ਦਰਦ ਹੋਣੀ ਆ।
ਆਏ ਮੰਮੀ, ਮੈਂ ਕਿਹੜੀ ਜਾਣ ਕੇ ਲਵਾਈ ਆ?
ਕੰਮ ਉਹੋ ਜਿਹਾ ਕਰਦਾ ਪਹਿਲੇ ਤੂੰ। ਤੇ ਜਾਣ ਕੇ ਹੀ ਆ, ਤੈਨੂੰ ਪਤਾ ਨਹੀਂ ਸੀ?
ਮੰਮੀ ਲਿਖੀ ਸੱਟ ਲੈ ਹੋ ਗਈ ਆ।
ਆਹ ਬਾਅਦ ਚ ਏਦਾਂ ਹੀ ਕਹਿੰਦੇ ਹੁੰਦੇ, ਕਰਮਾਂ 'ਚ ਲਿਖੀ ਹੁੰਦੀ ਸੱਟ। ਨਾਲੇ ਤੈਨੂੰ ਮੈਂ ਬਾਰ-ਬਾਰ ਕਹਿਣੀ, ਮੰਮੀ ਨਹੀਂ ਮਾਸੀ ਕਹਿ ਮੈਨੂੰ।
ਮੰਮੀ ਦਰਦ ਹੁੰਦੀ ਸੀ, ਆਪਣਾ ਨਹੀਂ ਪਤਾ ਲੱਗਣ ਦਿਆ। ਆਏ
ਦੀਦੀ ਨੇ ਸੁਣ ਲਿਆ ਨਾ ਫੇਰ ਲੱਗ ਜੂ ਪਤਾ ਤੈਨੂੰ।
ਵੇ ਮਨਜੋਤ, ਤੂੰ ਉਹਨੂੰ ਮੰਮੀ ਮੰਮੀ ਕਾਲੀ ਕਹਿਣ ਡਿਆ ਸੰਦੀਪ ਨੂੰ? ਤੇ ਨਾਲੇ ਸੰਦੀਪ, ਆ ਕੀ ਆ? ਤੇਜਿੰਦਰ ਦੀਆਂ ਫੋਟੋਆਂ ਕਾਹਦੇ ਵਾਸਤੇ ਆ ਤੇਰੇ ਨਾਲ? ਇਹ ਹੋਣ ਕੀ ਡਿਆ ਵਾ, ਮੈਨੂੰ ਇਹ ਦੱਸ ਪਹਿਲਾਂ।
ਦੀਦੀ, ਤੁਸੀਂ ਬੈਠੋ, ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਦੀ ਆ।
ਨਹੀਂ, ਹੁਣ ਦੱਸਣ ਵਾਲਾ ਰਹਿ ਕੀ ਗਿਆ ਵਾ? ਪਹਿਲਾਂ ਮੈਨੂੰ ਇਹ ਦੱਸ, ਤੂੰ ਲੁਕਾਉਣ ਕੀ ਡਈ ਆ ਮੇਰੇ ਤੋਂ?
ਦੀਦੀ, ਤੁਸੀਂ ਬੈਠੋ ਸਹੀ, ਮੈਂ ਕੀ ਲੁਕਾਉਣਾ ਤੁਹਾਡੇ ਤੋਂ?
ਸੰਦੀਪ, ਝੂਠ ਨਾ ਬੋਲ ਤੂੰ, ਸੱਚੋ ਸੱਚ ਦੱਸ ਮੈਨੂੰ ਵੀ ਲੁਕਾਉਣ ਕੀ ਡਈ ਆ ਮੇਰੇ ਤੋਂ? ਭੈਣ ਹੋ ਕੇ ਇੱਕ ਭੈਣ ਦਾ ਹੀ ਘਰ ਉਜਾੜਨ ਡਈ ਆ ਤੂੰ। ਮਨਜੋਤ, ਤੂੰ ਦੱਸ, ਤੂੰ ਮੇਰਾ ਪੋਤਾ ਨਾ, ਸੱਚੋ ਸੱਚ ਦੱਸ ਤੇ ਕੀ ਗੱਲ ਵਾ? ਤੂੰ ਮੰਮੀ ਕਿਉਂ ਆਨਾ ਸੰਦੀਪ ਨੂੰ?
ਮੰਮੀ, ਮੈਨੂੰ ਕਿਸੇ ਗੱਲ ਦਾ ਨਹੀਂ ਪਤਾ, ਤੁਸੀਂ ਲੜੋ ਨਾ।
ਜੇ ਤੈਨੂੰ ਕਿਸੇ ਗੱਲ ਦਾ ਪਤਾ ਨਹੀਂ ਆ ਤੇ ਫਿਰ ਤੂੰ ਮੰਮੀ ਕਿਹੜੀ ਗੱਲੋਂ ਆਨਾ?
ਦੀਦੀ, ਤੁਸੀਂ ਮਨਜੋਤ ਨੂੰ ਕੀ ਪੁੱਛਦੇ ਜੇ? ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਦੀ ਆ।
ਤੂੰ ਤੇਰੇ ਨਾਲ ਨਾ ਸੰਦੀਪ ਮੈਂ ਕੋਈ ਗੱਲ ਨਹੀਂ ਕਰਨੀ, ਤੂੰ ਤੇ ਵਿੱਚ ਨਾ ਹੀ ਬੋਲ।
ਮੰਮੀ, ਤੁਸੀਂ ਨਾ ਲੜੋ।
ਦੀਦੀ, ਇੰਨਾ ਗੁੱਸਾ ਨਾ ਕਰੋ।
ਹਾਂ
ਦੀਦੀ, ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਦੀ ਆ, ਤੁਸੀਂ ਠੰਡੇ ਤਾਂ ਹੋਵੋ, ਬੈਠੋ ਤਾਂ ਸਹੀ। ਕਿਉਂ ਇੰਨਾ ਗੁੱਸਾ ਕਰਦੇ ਪਏ ਜੇ?
ਨਹੀਂ, ਮੈਂ ਸੰਦੀਪ ਬਹਿਣਾ ਨਹੀਂ ਆ। ਪਹਿਲਾਂ ਮੈਨੂੰ ਇਹ ਦੱਸ, ਤੇਜਿੰਦਰ ਨਾਲ ਤੇਰੀਆਂ ਫੋਟੋਆਂ ਕਿਉਂ ਆ?
ਦੀਦੀ, ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਤੇਰੇ ਘਰ ਵਾਲੇ ਨਾਲ ਤੇਰੀ ਕੋਈ ਫੋਟੋ ਹੈ ਹੀ ਨਹੀਂ ਆ।
ਤੇ ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਦੀ ਆ, ਗੱਲ ਤਾਂ ਸੁਣੋ ਮੇਰੀ।
ਦੱਸਣ ਜੋਗਾ ਕੁਛ ਛੱਡਿਆ ਹੀ ਨਹੀਂ ਤੂੰ।
ਮੰਮੀ ਜੀ, ਕੀ ਕਹਤਾ ਤੁਹਾਨੂੰ
ਉਹ
ਦੀਦੀ, ਤੁਸੀਂ ਕਿਉਂ ਇੰਨਾ ਗੁੱਸੇ
ਮਾਸੀ ਨੇ?
ਸਭ ਕੁਝ ਝੂਠ ਹੋ ਗਿਆ ਆ।
ਵਿੱਚ ਜੇ?
ਮੰਮੀ, ਤੁਹਾਨੂੰ ਕੀ ਕਹਤਾ ਮਾਸੀ ਨੇ? ਤੁਸੀਂ ਲੜਨ ਲੱਗ ਪਏ ਆਣ ਕੇ ਮਾਸੀ ਨਾਲ।
ਕਿਹੜੀ ਗੱਲ ਦਾ ਪਤਾ ਲੱਗ ਗਿਆ ਤੁਹਾਨੂੰ, ਦੱਸੋ?
ਅੱਛਾ, ਹੁਣ ਮਾਸੀ ਮਾਸੀ ਆਖਣ ਡਿਆ। ਮੈਂ ਪਹਿਲਾਂ ਤਾਂ ਬੜਾ ਮੰਮੀ ਮੰਮੀ ਆਖਣ ਡਿਆ, ਮੈਂ ਬਾਹਰ ਸਾਰਾ ਕੁਝ ਸੁਣ ਲਿਆ ਸੀਗਾ।
ਦੀਦੀ, ਵੇਖ ਲਓ, ਮੇਰੀ ਗੱਲ ਸੁਣੋ, ਬੈਠੋ ਸਹੀ। ਮਨਜੋਤ ਤੇ ਕਾਹਦਾ ਗੁੱਸਾ ਕਰਦੇ ਹੋ? ਵਿਚਾਰਾ ਅੱਗੇ ਨਹੀਂ ਠੀਕ ਹੈਗਾ।
ਛੱਡ ਮੇਰੀ ਬਾਂਹ, ਪਹਿਲਾਂ ਮੈਨੂੰ ਇਹ ਦੱਸ, ਉਹ ਜਿਹੜੀ ਫੋਟੋ ਸੀ ਤੇਰੇ ਨਾਲ ਮੁੰਡੇ ਦੀ, ਉਹ ਤੇਰਾ ਹੀ ਘਰ ਵਾਲਾ ਵਾ? ਤੇ ਨਾਲੇ ਫੋਨ ਤੇ ਗੱਲ ਕਿਹਦੇ ਨਾਲ ਕਰਾਈ ਸੀ? ਜੇ ਉਹ ਤੇਰਾ ਘਰ ਵਾਲਾ ਵਾ ਤੇ ਤੇਜਿੰਦਰ ਨਾਲ ਤੇਰੀਆਂ ਫੋਟੋਆਂ ਕਿਉਂ ਵਾ? ਉਹਦੇ ਨਾਲ ਕੀ ਚੱਕਰ ਚੱਲਣ ਡਿਆ ਤੇਰਾ? ਜੇ ਉਹ ਬਾਹਰ ਵਾ ਤੇ ਇੱਥੇ ਉਹ ਚੱਕਰ ਚਲਾਈ ਫਿਰਨ ਡਈ ਆ।
ਦੀਦੀ, ਏਦਾਂ ਕਿਉਂ ਬੋਲਦੇ ਪਏ ਜੇ? ਏਦਾਂ ਦੀ ਕੋਈ ਗੱਲ ਨਹੀਂ ਹੈਗੀ।
ਕਿੱਦਾਂ ਦੀ ਗੱਲ ਵਾ, ਪਹਿਲਾਂ ਮੈਨੂੰ ਇਹ ਦੱਸ ਫਿਰ ਤੂੰ। ਉਹਨੂੰ ਧੋਖਾ ਦੇਣ ਡਈ ਆ ਵਿਚਾਰੇ ਨੂੰ, ਇੱਧਰ ਮੈਨੂੰ ਦੇਣ ਡਈ ਆ।
ਤੁਹਾਨੂੰ ਮੈਂ ਕਹਿੰਦੀ ਹਾਂ, ਤੁਸੀਂ ਬੈਠੋ ਤਾਂ ਸਹੀ। ਮੈਂ ਕਿਸੇ ਨੂੰ ਧੋਖਾ ਨਹੀਂ ਦੇਣ ਦੀ। ਦੀਦੀ, ਤੁਸੀਂ ਬੈਠੋ ਸਹੀ, ਮੈਂ ਤੁਹਾਨੂੰ ਸਾਰੀ ਗੱਲ ਦੱਸ ਦਿੰਦੀ ਆ।
ਮੈਂ ਵੀ ਉਹਨੂੰ ਫੋਨ ਕਰਕੇ ਦੱਸਦੀ ਆ ਨਾ ਵੀ ਆਹ ਕੁਛ ਕਰਨ ਡਈ ਆ ਮਗਰੋਂ ਤੇਰੇ, ਸੱਦ ਨਹੀਂ ਉਹਨੂੰ ਵੀ। ਤੇ ਬਾਕੀ ਤੇਜਿੰਦਰ ਨੂੰ ਵੀ ਬਹਾ ਕੇ ਗੱਲ ਕਰਨੀ ਆ।
ਦੀਦੀ, ਦੀਦੀ, ਮੇਰੀ ਗੱਲ ਤਾਂ ਸੁਣੋ, ਕਿਸੇ ਨਾਲ ਗੱਲ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਮੈਂ ਤੇਰੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ। ਤੇਜਿੰਦਰ ਕਿੱਥੇ ਜੋ?
ਕੀ ਗੱਲ ਹੋ ਗਈ? ਬੜੇ ਗੁੱਸੇ ਨਾਲ ਆਵਾਜ਼ ਮਾਰੀ ਮੈਨੂੰ।
ਦੱਸ ਦਿੰਨੀ ਆ ਤੁਹਾਨੂੰ ਵੀ, ਫੜਾ ਵੇ ਫੋਨ ਉਹਦਾ। ਆ ਤੁਹਾਡੀਆਂ ਫੋਟੋਆਂ ਕਾਹਦੇ ਲਈ ਇਹਦੇ ਨਾਲ, ਇਹ ਦੱਸੋ ਪਹਿਲਾਂ ਮੈਨੂੰ। ਨਹੀਂ, ਬੜੀਆਂ ਨਾਲ ਜੋੜ ਜੋੜ ਫੋਟੋਆਂ ਖਿਚਾਈਆਂ ਵਾ। ਆਹ ਵੇਖੋ, ਆਹ ਕਿੱਥੇ ਘੁੰਮਣ ਗਏ ਸੀ? ਮੈਨੂੰ ਤਾਂ ਲੱਗਦਾ ਇਹ ਬਾਹਰ ਦੇ ਦੇਸ਼ ਗਏ ਸੀ ਘੁੰਮਣ। ਆਹ ਤੇ ਕਿਤੇ ਪਹਾੜਾਂ 'ਚ ਹੀ ਲੈ ਕੇ ਗਏ ਘੁੰਮਣ ਉਹਨੂੰ। ਨਹੀਂ, ਮੈਨੂੰ ਤਾਂ ਕਦੀ ਲੈ ਕੇ ਗਏ ਨਹੀਂ ਤੇ ਇਹਨੂੰ ਬੜਾ ਲੈ ਕੇ ਗਏ ਸੀ ਘੁੰਮਣ ਵਾਸਤੇ। ਬੋਲੋ ਕੁਛ ਹੁਣ, ਬੋਲਦੇ ਕਿਉਂ ਨਹੀਂ ਜੇ?
ਕਿਰਨ, ਬੋਲਣਾ ਕੀ ਆ? ਅਸੀਂ ਜੋ ਕੁਝ ਕੀਤਾ ਨਾ, ਜਾਣ ਬੁੱਝ ਕੇ ਨਹੀਂ ਕੀਤਾ। ਉਸ ਟਾਈਮ ਤੇ ਹਾਲਾਤ ਹੀ ਇਦਾਂ ਦੇ ਸੀਗੇ। ਮੈਂ ਤੇ ਵਿਆਹ ਵਾਸਤੇ ਮੰਨਦਾ ਵੀ ਨਹੀਂ ਸੀ। ਪਰ ਤੇਰੀ ਮੰਮੀ ਨੇ ਫੋਰਸ ਕੀਤਾ ਸੀ ਮੈਨੂੰ ਵਿਆਹ ਕਰਾਉਣ ਵਾਸਤੇ।
ਕਿਉਂ, ਮੇਰੀ ਮੰਮੀ ਨੇ ਇਹੋ ਜਿਹਾ ਕੀ ਕਹਿਤਾ ਸੀ ਤੁਹਾਨੂੰ ਵੀ ਵਿਆਹ ਕਰਨ ਵਾਸਤੇ ਮਜਬੂਰ ਹੋ ਗਏ ਤੁਸੀਂ?
ਮਨਜੋਤ ਕਰਕੇ। ਮਨਜੋਤ ਤੇ ਵਿਚਾਰਾ ਤਰਸਦਾ ਸੀ ਨਾ ਮਾਂ ਨੂੰ। ਕਿੰਨੇ ਰੋਟੀ ਪਾਣੀ ਖਵਾਉਣਾ ਸੀਗਾ ਉਹਨੂੰ?
ਤੇ ਕਹਿੰਦੇ ਚੱਲ ਵਿਆਹ ਤੇ ਤੂੰ ਕਰਾਉਣਾ ਹੀ ਆ, ਫਿਰ ਦੁਬਾਰਾ ਸਾਰੀ ਜ਼ਿੰਦਗੀ ਕਿੱਦਾਂ ਕੱਢੇਂਗਾ, ਤੂੰ ਤੇ 3 ਸਾਲ ਘਰ ਨਹੀਂ ਆਈ। ਤੇ ਆ ਜਾ ਕੇ ਸਾਰਿਆਂ ਦਾ ਧਿਆਨ ਸੰਦੀਪ ਵੱਲ ਹੀ ਗਿਆ। ਸਾਰੇ ਜਾਣੇ ਫਿਰ ਮਨਜੋਤ ਬਾਰੇ ਵੀ ਸੋਚਦੇ ਸੀ, ਜੇ ਹੋਰ ਕਿਸੇ ਨਾਲ ਵਿਆਹ ਕਰਾਉਂਦਾ ਤੇ ਉਹਨੇ ਤੇ ਮਨਜੋਤ ਨੂੰ ਮਤਰਿਆ ਮੁੰਡਾ ਸਮਝਣਾ ਸੀ ਨਾ। ਸੰਦੀਪ ਨੇ ਤੇ ਫਿਰ ਵੀ ਇੱਕ ਮਾਂ ਬਣ ਕੇ ਦਿਖਾਇਆ, ਉਹਨੇ ਕਮੀ ਨਹੀਂ ਮਹਿਸੂਸ ਹੋਣ ਦਿੱਤੀ। ਕਿਉਂ ਮਨਜੋਤ?
ਮੰਮੀ, ਡੈਡੀ ਜੋ ਵੀ ਕਹਿੰਦੇ ਨਾ, ਬਿਲਕੁਲ ਸਹੀ ਕਹਿੰਦੇ ਨੇ। ਮਾਸੀ ਨੇ ਮੈਨੂੰ ਮਾਂ ਬਣ ਕੇ ਪਾਲਿਆ ਮੈਨੂੰ।
ਬਾਕੀ ਕਿਰਨ ਦੇਖ, ਸਾਰੀ ਸੱਚਾਈ ਹੁਣ ਤੇਰੇ ਸਾਹਮਣੇ ਆ ਗਈ ਆ। ਅੱਗੇ ਹੁਣ ਤੇਰਾ ਡਿਸੀਜਨ ਆ, ਜਿੱਦਾਂ ਤੂੰ ਕਹੇਂਗੀ ਅਸੀਂ ਉਦਾਂ ਹੀ ਕਰਾਂਗੇ।
ਜਿੰਦਰ, ਆਜੋ ਦੇਖੀਏ ਦੀਦੀ ਕਿਤੇ ਗਲਤ ਸਟੈਪ ਨਾ ਚੁੱਕ ਲੈਣ ਕੋਈ।
ਵੇਖ ਲਿਆ ਕਰਮਾਂ ਦਾ ਫਲ। ਮੈਂ ਕਿਹਾ ਸੀ ਨਾ, ਦੱਸ ਦੋ ਦੱਸ ਦੋ ਸਚਾਈ ਕੀ ਆ, ਪਰ ਉਦੋਂ ਨਾ ਨਾ ਅਸੀਂ ਨਹੀਂ ਦੱਸਣਾ, ਛੁਪਾ ਕੇ ਰੱਖੋ ਛੁਪਾ ਕੇ। ਆਹ ਮੁੰਡਾ ਵੀ ਤਾਂ ਮੇਰੀ ਸੁਣਦਾ ਹੀ ਨਹੀਂ ਸੀ, ਇਹ ਵੀ ਮਗਰ ਲੱਗਾ ਸੀ।
ਦੀਦੀ, ਦੀਦੀ, ਦਰਵਾਜ਼ਾ ਖੋਲੋ। ਦੀਦੀ, ਦੀਦੀ, ਗੱਲ ਤਾਂ ਸੁਣੋ।
ਸੰਦੀਪ, ਮੈਂ ਨਹੀਂ ਦਰਵਾਜ਼ਾ ਖੋਲਣਾ, ਜਾਓ ਤੁਸੀਂ। ਵੈਸੇ ਤਜਿੰਦਰ ਤੇ ਸੰਦੀਪ ਵੀ ਆਪਣੀ ਜਗ੍ਹਾ ਸਹੀ ਨੇ। ਉਸ ਟਾਈਮ ਤੇ ਹਾਲਾਤ ਹੀ ਇਹੋ ਜਿਹੇ ਸੀ ਵੀ ਉਹ ਵੀ ਵਿਚਾਰੇ ਕੀ ਕਰਦੇ। ਮੈਂ ਤੇ ਉਹਨਾਂ ਦੇ ਭਾ ਦੀ ਮਰੀ ਸੀ ਨਾ, ਤੇ ਮਰਿਆਂ ਦੇ ਨਾਲ ਮਰਿਆ ਥੋੜਾ ਜਾਂਦਾ ਵਾ। ਉਹਨਾਂ ਨੇ ਤੇ ਆਪਣੀ ਜ਼ਿੰਦਗੀ ਬਾਰੇ ਅੱਗੇ ਸੋਚਣਾ ਹੀ ਨਾ। ਨਾਲੇ ਸੰਦੀਪ ਨੇ ਵੀ ਮਾਂ ਨਾਲੋਂ ਵੀ ਵੱਧ ਕੇ ਪਿਆਰ ਕੀਤਾ ਇੱਕ ਮਾਸੀ ਹੋ ਕੇ। ਹੁਣ ਮੈਨੂੰ ਹੀ ਕੁਛ ਸੋਚਣਾ ਪੈਣਾ ਵੀ ਮੈਂ ਅੱਗੇ ਕੀ ਕਰਨਾ ਆ।
ਦੀਦੀ, ਇੱਕ ਵਾਰੀ ਗੱਲ ਤਾਂ ਸੁਣੋ ਪਲੀਜ਼। ਦਰਵਾਜ਼ਾ ਖੋਲ ਦਿਓ, ਏਦਾਂ ਨਾ ਬੰਦ ਕਰੋ।
ਇਹ ਸੰਦੀਪ, ਮੈਂ ਕੋਈ ਗੱਲ ਨਹੀਂ ਸੁਣਨੀ ਤੁਹਾਡੀ।
ਕਿਰਨ, ਖੋਲ ਦਰਵਾਜ਼ਾ, ਗੱਲ ਤਾਂ ਸੁਣ ਲੈ ਇੱਕ ਵਾਰੀ।
ਦੀਦੀ, ਹੁਣ ਤਾਂ ਤੁਹਾਨੂੰ ਸਾਰੀ ਗੱਲ ਦਾ ਪਤਾ ਲੱਗ ਹੀ ਗਿਆ ਨਾ ਕਿ ਅਸੀਂ ਮਜਬੂਰੀ ਵਿੱਚ ਵਿਆਹ ਕਰਾਇਆ ਸੀ। ਅਸੀਂ ਤਾਂ ਆਪ ਹੀ ਨਹੀਂ ਖੁਸ਼ ਹੈਗੇ ਵਿਆਹ ਕਰਕੇ। ਦੀਦੀ, ਮੈਂ ਤੁਹਾਡੀ ਭੈਣ ਆ, ਮੈਂ ਤੁਹਾਡਾ ਘਰ ਕਿੱਦਾਂ ਖਰਾਬ ਕਰ ਸਕਦੀ ਆ? ਮੈਂ ਤਾਂ ਬਸ ਮਨਜੋਤ ਕਰਕੇ ਵਿਆਹ ਕੀਤਾ ਤੇ ਵਿਆਹ ਤਾਂ ਇਹ ਵੀ ਨਹੀਂ ਕਰਨਾ ਚਾਹੁੰਦੇ, ਪਰ ਇਹਨਾਂ ਨੂੰ ਹੀ ਕਰਨਾ ਪਿਆ।
ਆਹੋ ਸੰਦੀਪ, ਮੈਂ ਸਮਝ ਸਕਦੀ ਆ ਕਿ ਤੁਸੀਂ ਕਿਹੜੀ ਮਜਬੂਰੀ 'ਚ ਵਿਆਹ ਕੀਤਾ।
ਤੇ ਫਿਰ ਵੀ ਤੁਹਾਨੂੰ ਲੱਗਦਾ ਵਾ ਕਿ ਆਪਾਂ ਦੋਵਾਂ ਨੇ ਵਿਆਹ ਕਰਾ ਕੇ ਗਲਤੀ ਕੀਤੀ ਆ, ਤੇ ਮੈਂ ਤਜਿੰਦਰ ਤੋਂ ਤਲਾਕ ਲੈ ਲੈਂਦੀ ਆ। ਤੁਸੀਂ ਦੋਵੇਂ ਪਹਿਲਾਂ ਵਾਂਗ ਖੁਸ਼ ਰਹੋ ਆਪਣੇ ਘਰ। ਤੁਸੀਂ ਕੱਲ੍ਹ ਹੀ ਦੁਖੀ ਹੁੰਦੇ ਜੇ। ਗਲਤੀ ਤਾਂ ਮੇਰੇ ਕੋਲ ਹੋਈ ਹੈ ਨਾ।
ਚਲੋ ਕੋਈ ਗੱਲ ਨਹੀਂ, ਮੈਨੂੰ ਥੋੜਾ ਜਿਹਾ ਟਾਈਮ ਦਿਓ ਤੁਸੀਂ ਤੇ ਜਾਓ, ਮੈਨੂੰ ਇਕੱਲਿਆਂ ਛੱਡ ਦਿਓ।
ਚਲੋ ਠੀਕ ਆ।